ਇਸ ਵੇਲੇ ਦੀ ਵੱਡੀ ਖਬਰ ਚੰਡੀਗੜ੍ਹ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਚੰਡੀਗੜ੍ਹ ਵਿਖੇ ਧਰਨੇ ਪ੍ਰਦਰਸ਼ਨ ਦਾ ਪਹਿਲੇ ਦਿਨ ਦੀ ਸ਼ੁਰੂਆਤ ਹੋ ਗਈ ਹੈ। ਜੀ ਹਾਂ, ਵੱਡੀ ਖਬਰ ਚੰਡੀਗੜ੍ਹ ਤੋਂ ਸਾਹਮਣੇ ਆਈ ਹੈ, ਜਿੱਥੇ ਚੰਡੀਗੜ੍ਹ ਵਿਖੇ ਦੁਸ਼ਹਿਰਾ ਗਰਾਊਂਡ ਵਿੱਚ ਕਿਸਾਨਾਂ ਦਾ ਇਕੱਠ ਹੋਣਾ ਸ਼ੁਰੂ ਹੋ ਗਿਆ ਹੈ। ਦੱਸ ਦਈਏ ਕਿ ਚੰਡੀਗੜ੍ਹ ਦੇ 34 ਸੈਕਟਰ ਦੇ ਦੁਸ਼ਹਿਰਾ ਗਰਾਊਂਡ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੋਂ ਕਿਸਾਨਾਂ ਦਾ ਆਉਣਾ ਸ਼ੁਰੂ ਹੋ ਗਿਆ ਹੈ। ਦੁਸ਼ਹਿਰਾ ਗਰਾਊਂਡ ਦੇ ਵਿੱਚ ਹੀ ਹੋਵੇਗਾ ਧਰਨੇ ਦਾ ਆਗਮਨ। ਦੱਸ ਦਈਏ ਕਿ ਕਿਸਾਨਾਂ ਵੱਲੋਂ ਧਰਨੇ ਦੌਰਾਨ ਸੂਬਾ ਪੱਧਰੀ ਮੀਟਿੰਗਾਂ ਵਿੱਚ ਕੀਤਾ ਜਾਵੇਗਾ ਅਗਲਾ ਵੱਡਾ ਐਲਾਨ।
ਮੇਰਾ ਨਾਮ ਹੈ ਜੀ ਸਰਬਜੀਤ ਸਿੰਘ, ਸਾਬਕਾ ਸੈਨਿਕ, ਕ੍ਰਾਂਤੀਕਾਰੀ ਯੂਨੀਅਨ Punjab.
ਅੱਜ ਤੁਸੀਂ ਕਿਸਾਨਾਂ ਨਾਲ ਮਿਲ ਕੇ ਸੰਘਰਸ਼ ਕਰਨ ਜਾ ਰਹੇ ਹੋ ਚੰਡੀਗੜ੍ਹ ਦੇ ਵਿੱਚ, ਕੀ ਕੀ ਮੰਗਾਂ ਲੈ ਕੇ, ਕੀ ਕੀ ਹੈਗਾ ਤੁਹਾਡਾ?
ਦੇਖੋ ਜੀ, ਜੋ ਕਿਸਾਨ ਯੂਨੀਅਨ ਨੇ ਖਾਡਾ ਬਣਾ ਕੇ ਦਿੱਤਾ ਹੋਇਆ ਹੈ Punjab ਸਰਕਾਰ ਨੂੰ ਲੋਕ ਪੱਖੀ ਖੇਤੀ ਨੀਤੀ ਦਾ, ਅਸੀਂ ਚਾਹੁੰਦੇ ਹਾਂ ਕਿ ਉਹ ਲੋਕ ਪੱਖੀ ਖੇਤੀ ਨੀਤੀ ਸਰਕਾਰ ਲਾਗੂ ਕਰੇ, ਮਜ਼ਦੂਰਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਮੰਗਾਂ ਨੂੰ ਮੰਨਿਆ ਜਾਵੇ। ਉਸ ਤੋਂ ਬਾਅਦ 'ਚ ਜਿਹੜੇ ਸਾਡੇ ਕਿਸਾਨ ਖੁਦਕੁਸ਼ੀਆਂ ਕਰ ਗਏ ਨੇ, ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਮੁਆਵਜ਼ੇ ਦੀ ਮੰਗ ਆ ਉਹਨੂੰ ਪੂਰਾ ਕੀਤਾ ਜਾਵੇ। ਔਰ ਅਸੀਂ ਹਮੇਸ਼ਾ ਇਹਨਾਂ ਉੱਤੇ ਹੀ ਜਿਹੜਾ ਲੜਦੇ ਆ ਰਹੇ ਖੇਤੀ ਸੰਕਟ ਦੇ ਉੱਤੇ, ਕਿਉਂਕਿ ਪਹਿਲਾਂ ਵੀ ਅਸੀਂ ਦੇਸ਼ ਦੀ ਰਾਖੀ ਕਰਕੇ ਆਏ ਆ ਸੈਨਾ ਦੇ ਵਿੱਚ, ਬਾਰਡਰਾਂ ਦੇ ਉੱਪਰ ਆਪਣੇ ਦੇਸ਼ ਨੂੰ ਬਚਾਉਣ ਦੀ ਗੱਲ ਹੁੰਦੀ ਤਾਂ ਅਸੀਂ ਉੱਥੇ ਆਪਣੇ ਸੀਨੇ ਡਾਹ ਕੇ ਖੜ੍ਹੇ ਹਾਂ। ਇੱਥੇ ਸਾਡੀ ਖੇਤੀ ਨੂੰ ਬਚਾਉਣ ਦੀ ਗੱਲ ਹੈ, ਸਾਡੇ ਮਜ਼ਦੂਰਾਂ ਨੂੰ ਬਚਾਉਣ ਦੀ ਗੱਲ ਆ, ਤਾਂ ਉੱਥੇ ਵੀ ਅਸੀਂ ਜਿਹੜੇ ਕਿਸਾਨ ਯੂਨੀਅਨ ਦੇ ਨਾਲ ਰਲ ਕੇ ਅਸੀਂ ਇਹ ਲੜਾਈ ਨੂੰ ਜਾਰੀ ਰੱਖਾਂਗੇ, ਕਿਉਂਕਿ ਅਸੀਂ ਵੀ ਕਿਸਾਨਾਂ ਦੇ ਪੁੱਤ ਹਾਂ, ਕਿਸਾਨ ਹਾਂ। ਅਸੀਂ ਕਿਸਾਨ ਮਜ਼ਦੂਰ ਪਰਿਵਾਰਾਂ 'ਚ ਉੱਠ ਕੇ ਹੀ ਫੌਜ ਦੇ ਵਿੱਚ ਗਏ ਸੀ ਔਰ ਦੇਸ਼ ਦੀ ਰੱਖਿਆ ਕਰਕੇ ਆਏ ਹਾਂ। ਹੁਣ ਅਸੀਂ ਦੁਬਾਰਾ ਉਸੇ ਆਪਣੇ Punjab ਨੂੰ, ਉਸੇ ਕਿਸਾਨੀ ਨੂੰ, ਉਸੇ ਮਜ਼ਦੂਰੀ ਨੂੰ ਬਚਾਉਣਾ ਚਾਹੁੰਦੇ ਹਾਂ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਜੋਰਾ ਸਿੰਘ ਨਸਰਾਲੀ, ਸੂਬਾ ਪ੍ਰਧਾਨ, Punjab ਖੇਤ ਮਜ਼ਦੂਰ ਯੂਨੀਅਨ।
ਜੋਰਾ ਸਿੰਘ ਜੀ, ਜੇ ਅੱਜ ਤੁਸੀਂ ਚੰਡੀਗੜ੍ਹ ਜਾ ਰਹੇ ਹੋ ਜਥੇਬੰਦੀਆਂ ਨਾਲ ਇਕੱਠੇ ਹੋ ਕੇ, ਕਿਹੜੀਆਂ ਕਿਹੜੀਆਂ ਮੰਗਾਂ ਨੇ ਤੁਹਾਡੀਆਂ, ਕੀ ਰਣਨੀਤੀ ਬਣਾਈ ਹੋਈ ਹੈ?
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ Punjab ਖੇਤ ਮਜ਼ਦੂਰ ਯੂਨੀਅਨ ਦੇ ਵੱਲੋਂ ਚੰਡੀਗੜ੍ਹ ਦੇ 34 ਸੈਕਟਰ ਦੇ ਵਿੱਚ ਖੇਤੀ ਨੀਤੀ ਬਣਾਉਣ ਤੇ ਵਾਤਾਵਰਨ ਪੱਖੀ, ਕਿਸਾਨ ਮਜ਼ਦੂਰ ਪੱਖੀ ਨੀਤੀ ਬਣਾਉਣ ਵਾਸਤੇ ਮੋਰਚਾ ਲੱਗ ਰਿਹਾ ਹੈ। ਇਸ ਮੋਰਚੇ ਦੀਆਂ ਜੋ ਪ੍ਰਮੁੱਖ ਮੰਗਾਂ ਨੇ, ਸਭ ਤੋਂ ਪਹਿਲਾਂ ਅਸੀਂ ਇਹ ਗੱਲ ਕਰ ਰਹੇ ਹਾਂ ਵੀ ਜੋ ਸਰਕਾਰ ਹੈ ਉਹ ਕਾਰਪੋਰੇਟ ਘਰਾਣੇ ਦੇ ਪੱਖ ਦੀਆਂ ਜਿੰਨੀਆਂ ਨੀਤੀਆਂ ਬਣਾ ਰਹੀ ਹੈ ਖੇਤੀ ਸੈਕਟਰ ਨੂੰ ਉਜਾੜਨ ਵਾਸਤੇ, ਉਹ ਬੰਦ ਕੀਤੀਆਂ ਜਾਣ। ਮਜ਼ਦੂਰਾਂ ਤੇ ਕਿਸਾਨਾਂ ਦੀ ਜਿਹੜੀ ਜ਼ਮੀਨ ਦੀ ਟੋਟ ਹੈ ਉਹ ਪੂਰੀ ਕੀਤੀ ਜਾਵੇ। 17.5 ਏਕੜ ਤੋਂ ਉੱਪਰਲਾ ਜਿਹੜਾ ਕਾਨੂੰਨ ਆ ਉਹਨੂੰ ਲਾਗੂ ਕਰਦੇ ਹੋਏ ਜ਼ਮੀਨਾਂ ਨੇ ਜਿਹੜੀਆਂ ਉਹਦੇ ਉੱਪਰਲੀਆਂ ਮਜ਼ਦੂਰਾਂ ਤੇ ਗਰੀਬ ਕਿਸਾਨਾਂ ਦੇ ਵਿੱਚ, ਬੇਜ਼ਮੀਨੇ ਕਿਸਾਨਾਂ 'ਚ ਵੰਡੀਆਂ ਜਾਣ। ਮਜ਼ਦੂਰਾਂ ਤੇ ਕਿਸਾਨਾਂ ਦਾ ਜਿਹੜਾ ਕਰਜ਼ਾ ਉਹ ਮਾਫ ਕੀਤਾ ਜਾਵੇ। ਵਿਸ਼ੇਸ਼ ਤੌਰ ਤੇ ਜਿਹੜੇ ਖੇਤ ਮਜ਼ਦੂਰ ਨੇ ਉਹਨਾਂ ਦੀਆਂ ਔਰਤਾਂ ਦੇ ਸਿਰ ਜਿਹੜਾ ਮਾਈਕਰੋ ਫਾਈਨਾਂਸ ਕੰਪਨੀਆਂ ਦਾ ਕਰਜ਼ਾ ਹੈਗਾ ਉਹ ਵੱਡੀ ਪੱਧਰ ਤੇ ਚੜ੍ਹਿਆ ਹੋਇਆ। ਅਸੀਂ ਇਹ ਮੰਗ ਲੈ ਕੇ ਆਏ ਹਾਂ ਵੀ ਖੇਤੀ ਦੇ ਵਿੱਚ ਉਹ ਚੀਜ਼ਾਂ ਲਿਆਈਆਂ ਜਾਣ ਜਿੱਥੇ ਮਤਲਬ ਮਜ਼ਦੂਰਾਂ ਨੂੰ ਰੁਜ਼ਗਾਰ ਮਿਲੇ ਤੇ ਜਿਹੜੀਆਂ ਕਾਰਪੋਰੇਟ ਪੱਖੀ ਨੀਤੀਆਂ ਨੇ ਜਿਹੜੀਆਂ ਕਿਸਾਨਾਂ ਤੇ ਮਜ਼ਦੂਰਾਂ ਦੀ ਲੁੱਟ ਕਰ ਰਹੀਆਂ ਨੇ ਉਹ ਬੰਦ ਕੀਤੀਆਂ ਜਾਣ। ਇਹ ਮੋਰਚਾ ਉਦੋਂ ਤੱਕ ਚੱਲੂਗਾ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ।
ਜਗਤਾਰ, ਕੀ ਨਾਮ ਹੈ ਤੁਹਾਡਾ?
ਮੈਂ ਜਗਤਾਰ ਸਿੰਘ ਕਾਲਾ ਝਾੜ, ਸੂਬਾ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ।
ਜਗਤਾਰ, ਜਿਵੇਂ ਜਿਹੜਾ ਅੱਜ 34 ਸੈਕਟਰ ਦੇ ਵਿੱਚ ਇਕੱਠ ਹੋਣ ਜਾ ਰਿਹਾ ਹੈ ਖੇਤੀ ਨੀਤੀ ਨੂੰ ਲੈ ਕੇ, ਹੋਰ ਕਿਹੜੀਆਂ-ਕਿਹੜੀਆਂ ਮੰਗਾਂ ਨੇ ਇਹਦੇ ਨਾਲ ਸੰਬੰਧਿਤ, ਕਿੱਡਾ ਇਕੱਠ ਹੋਣ ਦੀ ਉਮੀਦ ਹੈ?
ਦੇਖੋ, ਸਾਡੇ ਖੇਤੀ ਨੀਤੀ ਦੇ ਨਾਲ ਜੁੜਵੇਂ 8 ਮੁੱਦਿਆਂ ਦੇ ਉੱਤੇ ਅਸੀਂ ਉੱਥੇ ਜਾ ਰਹੇ ਹੈਗੇ ਆ। ਉਹਨਾਂ 8 ਮੁੱਦਿਆਂ ਚੋਂ ਨਿਕਲਦੀਆਂ ਮੰਗਾਂ ਹੈਗੀਆਂ ਨੇ। ਅਸੀਂ ਕਹਿੰਦੇ ਆ ਇੱਥੇ ਕਿਸਾਨ ਮਜ਼ਦੂਰ ਦੇ ਪੱਖ ਦੀ, ਵਾਤਾਵਰਨ ਦੇ ਪੱਖ ਦੀ ਨਵੀਂ ਖੇਤੀ ਨੀਤੀ ਆ ਸਰਕਾਰ ਬਣਾਵੇ, ਉਹਦੇ ਕਿਸਾਨਾਂ ਦੇ ਕਰਜ਼ੇ ਸਮੁੱਚੇ, ਪਹਿਲਾਂ ਤਾਂ ਸਮੁੱਚੇ ਕਰਜ਼ੇ ਖਤਮ ਕੀਤੇ ਜਾਣ। ਇਹਦੇ ਨਾਲ ਜਿਹੜੇ ਖੁਦਕੁਸ਼ੀ ਕਰ ਗਏ ਪਰਿਵਾਰ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਤੇ ਮੁਆਵਜ਼ਾ ਦਿੱਤਾ ਜਾਵੇ। ਜਾਣੀ ਸਰਕਾਰ ਉਹਦੇ ਤੋਂ ਭੱਜ ਰਹੀ ਹੈਗੀ ਆ। ਜਿਹੜੇ ਖੁਦਕੁਸ਼ੀਆਂ ਹੋ ਰਹੀਆਂ ਨੇ ਉਹਦੇ 'ਚ ਬਹਾਨੇਬਾਜ਼ੀ ਕਰ ਰਹੀ ਆ ਸਰਕਾਰ। ਜੇ ਕੋਈ ਮੁੰਡਾ ਘਰੇ ਖੁਦਕੁਸ਼ੀ ਕਰ ਗਿਆ, ਉਹਨੂੰ ਕਹਿੰਦੇ ਤੇਰੇ ਨਾਂ ਤੇ ਕਰਜ਼ਾ ਨਹੀਂ ਹੈ, ਤੇਰੇ ਪਿਤਾ ਦੇ ਨਾਂ ਤੇ ਕਰਜ਼ਾ। ਇਸ ਕਰਕੇ ਜੇ ਘਰੇ ਕਲੇਸ਼ ਉਸ ਗੱਲ ਕਰਕੇ ਆ, ਕਰਜ਼ੇ ਕਰਕੇ, ਜੇ ਬਾਪ ਦੇ ਨਾਂ ਕਰਜ਼ਾ, ਪੁੱਤ ਨੂੰ ਫਿਕਰ ਹੁੰਦਾ, ਉਹਦੇ ਘਰ ਵਾਲੀ ਨੂੰ ਫਿਕਰ ਹੁੰਦਾ। ਇਹ ਸ਼ਰਤਾਂ ਸਰਕਾਰ ਖਤਮ ਕਰੇ। ਇੱਥੇ ਜਿਹੜੀ ਨਹਿਰੀ ਪਾਣੀਆਂ ਦਾ ਕਹੀਆਂ ਸਰਕਾਰ ਖੇਤਾਂ ਤੱਕ ਪਹੁੰਚਾਤਾ ਪਹੁੰਚਾਤਾ, ਉਹਦਾ ਕੋਈ ਠੋਸ ਪ੍ਰਬੰਧ ਨਹੀਂ ਹੈ। ਜਾਣੀ ਪਾਣੀ, ਨਹਿਰੀ ਪਾਣੀ ਖੇਤਾਂ ਤੱਕ, ਕੱਲੇ ਕੱਲੇ ਖੇਤ ਤੱਕ ਜਾਣੀ ਪਾਣੀ ਲੱਗ ਸਕਦਾ, ਧਰਤੀ ਚੋਂ ਕੱਢਣ ਦੀ ਲੋੜ ਨਹੀਂ ਹੈ। ਉਹੋ ਜਿਹੀ ਵਿਉਂਤਬੰਦੀ ਸਰਕਾਰ ਬਣਾਵੇ। ਇਹਨਾਂ
ਸਰਕਾਰ ਤਾਂ ਕਹਿੰਦੀ ਹੈ ਬਣਾਤਾ ਸੀ ਘਰ ਘਰ ਪਾਣੀ।
ਅਜੇ ਕੁਛ ਨਹੀਂ ਕੀਤਾ ਸਰਕਾਰ ਨੇ, ਖੇਖਣ ਕਰਦੀ ਆ ਸਰਕਾਰ। ਇਸ ਕਰਕੇ ਸਹੀ ਗੱਲ ਆ, ਜੇ ਤਾਂ ਜਿਹੜੇ ਉਹ ਹੈਗੇ 52 ਗੇਟ ਨੇ ਇਹਨਾਂ ਦੇ, ਉਹ ਸਾਰਾ ਪਾਣੀ ਜਿਹੜੀ ਪਾਕਿਸਤਾਨ ਨੂੰ ਜਾਈ ਜਾਂਦਾ, ਉਹ ਲੀਕ ਨੇ ਗੇਟ, ਉਹਦਾ ਕੁਛ ਨਹੀਂ ਕਰ ਰਹੀ ਸਰਕਾਰ, ਪਖੰਡ ਕਰਦੇ ਨੇ। ਇਸ ਕਰਕੇ ਅਸੀਂ ਕਹਿੰਦੇ ਆ ਖੇਤੀ ਨੀਤੀ ਦਾ ਜਿਹੜਾ ਖਰੜਾ ਅਸੀਂ ਦਿੱਤਾ ਸਰਕਾਰ ਨੂੰ ਪਹਿਲਾਂ, ਜਾਣੀ ਅਸੀਂ ਕਹਿ ਰਹੇ ਹੈਗੇ ਵੀ ਤੁਸੀਂ ਕਿਹਾ ਵੀ ਅਸੀਂ ਖੇਤੀ ਨੀਤੀ ਨਵੀਂ ਬਣਾਵਾਂਗੇ, ਪਰ ਉਲਟਾ ਅਮਰੀਕਾ ਤੋਂ 6 ਕਰੋੜ ਰੁਪਈਆ ਅਮਰੀਕਾ ਨੂੰ ਦੇਤਾ, ਉਹ 6 ਕਰੋੜ ਰੁਪਈਆ ਉਹ ਪੈਸੇ ਦੇ ਕੇ ਜਾਣੀ ਕਿਹਾ ਵੀ ਸਾਨੂੰ ਬਣਾ ਕੇ ਦਿਓ ਖੇਤੀ ਨੀਤੀ। ਅਸੀਂ ਕਹਿ ਰਹੇ ਹਾਂ ਉਹ ਕਾਰਪੋਰੇਟ ਘਰਾਣਿਆਂ ਤੋਂ ਕਾਹਦੇ ਵਾਸਤੇ ਮੰਗਦੇ ਹੋ? ਜਿਹੜਾ ਕਿਸਾਨਾਂ ਨੂੰ ਕਿਹਾ, ਮਜ਼ਦੂਰਾਂ ਨੂੰ ਕਿਹਾ, ਖੇਤੀ ਨੀਤੀ ਦਾ ਖਰੜਾ ਦਿੱਤਾ, ਇਹ ਖਰੜਾ ਤਿਆਰ ਕਰੇ, ਬਣਾ ਤਾਂ ਦਿਓ, ਲਾਗੂ ਕਰਨ ਵਾਲੀ ਤਾਂ ਗੱਲ ਕਹਾ ਵੀ ਭਾਈ ਆਹ ਤੁਹਾਡੇ ਵਾਸਤੇ ਆ ਬਣਾਤਾ। ਜਾਣੀ ਚਾਰ ਫਸਲਾਂ ਤੇ ਕਹਿੰਦੇ ਅਸੀਂ ਐਮਐਸਪੀ ਦੇਵਾਂਗੇ, ਉਹ ਮੂੰਗੀ ਤੇ ਸੁੰਗੜ ਕੇ ਰਹਿ ਗਈ, ਮੂੰਗੀ ਤੋਂ ਬਾਅਦ ਮੂੰਗੀ ਵੀ ਜ਼ੀਰੋ ਹੋ ਗਈ। ਇਸ ਕਰਕੇ ਇਹ ਬਹਾਨੇਬਾਜ਼ੀਆਂ ਨੇ। ਸਰਕਾਰ ਖੇਤੀ ਨੀਤੀ ਮੋਰਚਾ ਸ਼ੁਰੂ ਹੋ ਗਿਆ, ਆਉਣ ਵਾਲੇ ਦਿਨਾਂ 'ਚ ਅਸੀਂ 4 ਤਰੀਕ ਨੂੰ ਮੀਟਿੰਗ ਕਰਾਂਗੇ, 5 ਤਰੀਕ ਨੂੰ ਅਗਲਾ ਐਲਾਨ ਕਰਾਂਗੇ।